ਤੇ ਕੀ ਨਾ ਤੁਹਾਡਾ ਮਾਤਾ ਜੀ ਮੰਨ ਗਈ ਤੇ ਕਿਹੜਾ ਪੈਣ ਤੁਹਾਡਾ ਆਹੀ ਹੈ ਤਾਂ ਮੰਨ ਗਈ ਚਲ ਬੰਦੀ ਆ ਤੇ ਕੀ ਗੱਲ ਹੋਈ ਰਾਜਾ ਸਾਹਿਬ ਨੇ ਜਾ ਕੇ ਜਾਣਦੇ ਹਨ ਹਾਂਜੀ ਉੱਥੇ ਮੱਥਾ ਟੇਕਣ ਗਏ ਕਿੰਨੇ ਕਰਨ ਇਹਨਾਂ ਦਾ ਡੈਡੀ ਸੀਗਾ ਤੇ ਦੋ ਜਣੇ ਬੈਠੇ ਮੇਰੇ ਉੱਥੇ ਕਹਿੰਦਾ ਹਾਂ ਕਾਨੂੰ ਗੱਡੀ ਚੱਲੀ ਮੱਥਾ ਨਹੀਂ ਟੇਕਿਆ ਤਿੰਨ ਚਲੋ ਕਾਨੂੰ ਚੱਲੀ ਉਹ ਕਹਿੰਦੇ ਚੱਲ ਮੈਂ ਮੋਟਰਸਾਈਕਲ ਲੈ ਆਇਆ ਨਾ ਤੁਸੀਂ ਇੱਥੇ ਖੜੋ ਦੋ ਜਣੇ ਇਹ ਦੋ ਜਣੇ ਖੜੇ ਸੀ ਇਹ ਤਾਂ ਖੈਸ ਤ ਗਿਆ ਇਹਦਾ ਦਿਮਾਗ ਵੀ ਅਪਸੈਟ ਹੋਇਆ ਹੈ ਉਹ ਤਾਂ ਕੈਸ ਕਰ ਗਿਆ ਜਦੋਂ ਉਹ ਆਣ ਕੇ ਦੇਖਿਆ ਤਾਂ ਹੈ ਹੀ ਨਾ ਸਾਰੇ ਲੱਬੇ ਆ ਲੱਬੇ ਇਹ ਨੂੰ ਛੱਡਣ ਆ ਗਿਆ ਘਰ ਤੇ ਛੱਡ ਕੇ ਫੇਰ ਦੇਖਣ ਗਏ ਤਿੰਨ ਚਾਰ ਵਾਰੀ ਦੇਖ ਕੇ ਆਏ ਦੱਬਾਂ ਨੂੰ ਰਾਤ ਨੂੰ 10 ਵਜੇ ਤੱਕ ਚਲਾਇਆ ਚੱਕਦਾ ਰਿਹਾ ਜਿੰਨੀ ਵਾਰੀ ਅਸੀਂ ਕੀਤਾ 10 ਵਜੇ ਤੋਂ ਬਾਅਦ ਹਟ ਗਿਆ ਉਹ ਤਿੰਨ ਚੱਕਰ ਕਾਹਦਾ ਨਹੀਂ ਕਿ ਕਿਤੇ ਕੋਈ ਜਾਇ ਪੱਕਾ ਦੱਸੀ ਨਹੀਂ ਤੇ ਕੀ ਨਾ ਸੀ ਮੁੰਡਾ ਮਨਦੀਪ ਸਿੰਘ ਮਨਦੀਪ ਸਿੰਘ ਤੇ ਡੈਡੀ ਦਾ ਕਿਹੜਾ ਦੰ ਦੇਖ ਹੈ ਗੁੱਡ ਨੀਕਸ਼ਨ ਇਹ ਡੈਥ ਕਿਦਾਂ ਹੋਈ ਇਹਦੀ ਇਹ ਸਾਨੂੰ ਨਹੀਂ ਪਤਾ ਕਿ ਹੁਣ ਹੋਰ ਕਿ ਕਰਨੇ ਇਹਦਾ ਇਹ ਇੱਥੇ ਮੁਜ਼ਾਰੇ ਤੋਂ ਕੁਝ ਦਿਨਾਂ ਬਾਅਦ ਨੂੰ ਭਾਵੇਂ ਆ ਗਿਆ ਹੋਊਗਾ ਤੌਰ ਤੇ ਆ ਗਿਆ ਹੋਊਗਾ ਹੁਣ ਤਾਂ ਪਤਾ ਨਹੀਂ ਦਿਮਾਗ ਅਪਸੈਟ ਇਹਦਾ ਵੀ ਹੋਇਆ ਹੋਵੇਗੀ ਇਹ ਇਦਾਂ ਤਾਂ ਨਹੀਂ ਕੋਈ ਜਿੱਦਾਂ ਹੁਣ ਪੰਜਾਬ ਦੇ ਸਾਡੇ ਨੌਜਵਾਨਾਂ ਉਹ ਨਸ਼ੇ ਵੱਲੋਂ ਲੱਗੇ ਹੋਆ ਇਦਾਂ ਤਾਂ ਨਹੀਂ ਕੋਈ ਨਸ਼ੇ ਕਰਦਾ ਨਸ਼ਾ ਨਹੀਂ ਕਰਦੇ ਹਾਂ ਠੀਕ ਠੀਕ ਪਹਿਲਾਂ ਕਰਦੇ ਸੀ ਪਹਿਲਾਂ ਕਰਦੇ ਸੀ ਹਾਂ ਠੀਕ ਸੀ ਹੁਣ ਠੀਕ ਸੀ ਵੀਰ ਜੀ ਮਲ ਇਦਾਂ ਤਾਂ ਨਹੀਂ ਕਿ ਕਈ ਵਾਰੀ ਆ ਜਾਂਦੀ ਆ ਨਸ਼ੇ ਦੀ ਪੂਰਤੀ ਨਹੀਂ ਹੁੰਦੀ ਹੁਣ ਠੀਕ ਸੀ ਇਹ ਦੋਨੇ ਭਰਾ ਇਕੱਠੇ ਹੀ ਰਹਿੰਦੇ ਸੀ ਦੋਨੇ ਇਕੱਠੇ ਰਹਿੰਦੇ ਸੀ ਇਹ ਮਹੀਨਾ ਕ ਨੌਕਰੀ ਦੀ ਗੱਲ ਲੱਭ ਵੇ ਉਹ ਉਹਦੇ ਮਨ ਤੇ ਉੱਤੇ ਦੋਜੀਆਂ ਪੈ ਗਿਆ ਤੇ ਮੈਂ ਹੁਣ ਇਕੱਲਾ ਰਹਿ ਕੇ ਉਹ ਜਾਣ ਲੱਗ ਪਿਆ ਕਿੰਨੀ ਸੀ ਉਮਰ ਇਹਦੀ ਮੁੰਡੇ ਦੀ 32 32 ਸਾਲਾਂ ਦੀ 32 ਵਿਆਹ ਆ ਇਹ ਕਿਹੋਟਾ ਹੈ ਇਹਦਾ ਨਗਦੀਰ ਸਿੰਘ ਨਗਦੀਰ ਬੋਲ ਬੱਤ ਹਾਂ ਕਿਦਾਂ ਤੇਰਾ ਭਰਾ ਤੇਰੇ ਨਾਲ ਸੀ ਰਾਤੀ ਬਸ ਇਹਦਾ ਸੋਸਾ ਰੱਖੋ ਭਰਾ ਨਾਲ ਸੀ ਤੇਰਾ दादा છોકરાઓ હાય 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 સર તમારો કી ના આ ਮੈਂ ਸੰਸਕਰ ਜਗਿੰਦਰ ਸਿੰਘ ਹਾਂ ਜਗਿੰਦਰ ਸਿੰਘ ਜੀ ਇੱਕ ਜਿਹੜੀ ਘਟਨਾ ਵਾਪਰੀ ਹੈ ਤਲਵੰਡੀ ਟੈਂਕੀ ਦੇ ਉੱਪਰ ਉਹ ਕੀ ਹੋਈ ਆ ਇਹ ਜੀ ਇੱਕ ਮੁੰਡਾ ਸਾਡੇ ਨਾਲ ਪਿੰਡਿਆ ਤਲਵੰਡੀ ਫਤੂ ਮੰਤੀ ਸਿੰਘ ਜਰਨਵਰ ਨੇ ਇਹ ਸਿੰਘ 35 ਸਾਲ ਦਾ ਮਰਿਆ ਜੀ ਤੇ ਇਹ ਪਰਿਵਾਰ 7-8 ਮਹੀਨੇ ਤੋਂ ਪਹਿਲਾਂ ਇਹ ਦੋ ਭਰਾ ਨੇ ਤੇ ਇਹ ਤੋਂ ਪਹਿਲਾਂ ਛੱਡ ਕੇ ਚਲ ਗਏ ਸੀ ਹੂਮੜੀ ਪਿੰਡ ਜਿਹੜਾ ਪਿੰਡ ਪਿੰਡ ਕੋਖੜੀ ਕੋਖੜੀ ਪਿੰਡ ਦੇ ਸਰਵਾਂਗੇ ਮੈਨੂੰ ਚਲੇ ਗਏ ਸੀਗੇ ਇਹ ਮੁੰਡਾ ਪਿਛਲੇ 11-12 ਮਹੀਨਿਆਂ ਤੋਂ ਡਿਪਰੈਸ਼ਨ ਦਾ ਜਿਆਦਾ ਪਹਿਲਾਂ ਬਿਮਾਰ ਸੀਗਾ ਤੇ ਹੁਣ ਜਦੋਂ ਆਤਮ ਜਿਆਦਾ ਸੀਗਾ ਆ ਆਪਣੇ ਬੋਲਦਾ ਜਾਂਦਾ ਸੀ ਆਵਾਜ਼ਾਂ ਵਾਜੇ ਕੱਲ ਦੇ ਘਰੋਂ ਸਾਡੇ ਕਿਨ ਆਇਆ ਜਿਹੜਾ ਸਭ ਦੁਆਰਾ ਤਾਰਾ ਅੱਧ ਘਰ ਨਹੀਂ ਗਿਆ ਸਿਰੇ ਪਤਾ ਲੱਗਾ ਵੀ ਇਹਨੇ ਟੈਂਕੀ ਦੇ ਉੱਤੇ ਚੜ੍ਹ ਕੇ ਉਥੋਂ ਛਾਲ ਮਾਰ ਕੇ ਹਮਤੇ ਗੱਲ ਕੀਤੀ ਪਰਿਵਾਰ ਨੇ ਗੱਲਬਾਤ ਕੀਤੀ ਪਰਿਵਾਰ ਆ ਗਿਆ ਸੀ ਪਰਿਵਾਰ ਕਹਿੰਦੇ ਵੀ ਮੁੰਡਾ ਡਿਪਰੈਸ਼ਨ ਹੁੰਦਾ ਕਿੱਡਾ ਹੋਇਆ ਵੀ ਕੋਈ ਕਿਸੇ ਅਗਲਾ ਕਾਰਨ ਨਹੀਂ ਕਿਹਾ ਨਾ ਸਾਨੂੰ ਕੋਈ ਵੀ ਚੱਕਿਆ ਬਾਕੀ ਵੈਰੀਫਾਈ ਕਰਕੇ ਜਿੱਦਾਂ ਦੇ ਗਾਲ ਯੋਗ ਕਰਾਇਆ ਹੈ